<laughs> VEHRA Punjab Da ਕਿੰਨੀਆਂ ਮੋਟੀਵੇਸ਼ਨਲ ਵੀਡੀਓ ਬਣਾਉਂਦੇ ਆ, ਬੜਾ ਮਜ਼ਾ ਆਉਂਦਾ ਇਹਨਾਂ ਦੀਆਂ ਵੀਡੀਓ ਵੇਖ ਕੇ। ਚਲੋ ਹੁਣ ਮੈਂ ਵੀਡੀਓ ਤੇ ਵੇਖ ਲਈ, ਗੇਮ ਹੀ ਖੇਡ ਲੈਂਦੀ ਆ। ਭੂਆ ਜੀ ਦਾ ਫੋਨ ਆਉਣ ਡਿਆ, ਇਹਨਾਂ ਨੇ ਕੀ ਕਹਿਣਾ ਆ? ਮੰਮਾ ਜੀ, ਮੰਮਾ ਜੀ, ਉਹ ਤਾਂ ਸੱਚ ਸਬਜ਼ੀ ਤੋੜਨ ਗਏ ਆ। ਚਲ ਮੈਂ ਹੀ ਚੁੱਕ ਲੈਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਭੂਈ ਜੀ, ਹੋਰ ਕੀ ਹਾਲ ਜੇ? ਉਹਦੇ ਦਾ ਕੀ ਹਾਲ ਆ? ਤੁਹਾਡੀ ਆਵਾਜ਼ ਤੋਂ ਲੱਗਣ ਡਿਆ ਤੁਸੀਂ ਰੋਣ ਡੇ ਹੁੰਦੇ ਹੋ। ਕੀ ਐਮਰਜੈਂਸੀ ਆ? ਹਾਂਜੀ, ਕਰਵਾਉਣੀ ਆ ਮੈਂ ਗੱਲ। ਭੂਈ ਦਾ ਫੋਨ ਆਉਣ ਡਿਆ, ਭੂਈ ਤਾਂ ਕਹਿਣ ਡੇ ਕਿ ਮੈਨੂੰ ਬੜੀ ਐਮਰਜੈਂਸੀ ਆ, ਰੋਣ ਡੇ ਆ। ਮੰਮਾ ਨਾਲ ਗੱਲ ਕਰਵਾਉਣੀ ਆ। ਪਤਾ ਨਹੀਂ ਕੀ ਐਮਰਜੈਂਸੀ ਆ। ਮੰਮਾ ਜੀ, ਮੰਮਾ ਜੀ।
ਹਾਂ ਆਇਤ।
ਤੋੜਦੇ ਆ ਸਬਜ਼ੀਆਂ?
ਨਹੀਂ, ਤੋੜਨ ਡਈ ਅਜੇ।
ਭੂਈ ਦਾ ਫੋਨ ਆਉਣ ਡਿਆ, ਰੋਣ ਡੇ, ਆਂਦੇ ਮੈਨੂੰ ਐਮਰਜੈਂਸੀ ਆ, ਮੰਮਾ ਨਾਲ ਗੱਲ ਕਰਵਾ ਛੇਤੀ।
ਕਿਉਂ, ਕੀ ਹੋਇਆ ਵਾ ਭੂਈ ਨੂੰ?
ਪਤਾ ਨਹੀਂ, ਤੁਹਾਡੇ ਨਾਲ ਗੱਲ ਕਰਨੀ ਸੀ, ਰੋਣ ਡੇ ਸੀ ਨਾਲੇ।
ਤੇ ਪੁੱਛਿਆ ਨਹੀਂ ਤੂੰ?
ਪੁੱਛਿਆ ਹੀ, ਮੈਨੂੰ ਦੱਸਿਆ ਹੀ ਨਹੀਂ। ਆਂਦੇ ਮੰਮਾ ਨਾਲ ਗੱਲ ਕਰਵਾ, ਅਰਜੈਂਟ ਆ।
ਚੱਲ ਠੀਕ ਹੈ, ਲਿਆ ਫੋਨ ਫਿਰ।
ਆਹ ਲੋ, ਆਹ ਲੋ।
ਤੇਰੇ ਨਾਲ ਨਹੀਂ ਕੋਈ ਗੱਲ ਹੋਈ?
ਨਹੀਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਕੀ ਹਾਲ ਜੇ? ਹਾਂ, ਹਾਏ, ਹਾਂਜੀ, ਕੋਈ ਨਹੀਂ, ਮੈਂ ਵੀ ਤੁਹਾਡੇ ਨਾਲ ਕਰਦੀ ਗੱਲ ਤੇ ਆਉਂਦੇ ਆਪਾਂ। ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ, ਅਸੀਂ ਆਏ ਬਸ। ਠੀਕ ਜੇ, ਠੀਕ ਠੀਕ।
ਮੰਮਾ, ਕੀ ਹੋਇਆ?
ਹੋਇਆ ਕੀ ਕਿ ਫੁੱਫੜ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਵਾ।
ਕਿਵੇਂ?
ਪਤਾ ਨਹੀਂ, ਬਾਈਕ ਦੇ ਵਿੱਚ ਗੱਡੀ ਕੋਈ ਮਾਰ ਗਿਆ ਵਾ ਤੇ ਸਾਨੂੰ ਜਾਣਾ ਪੈਣਾ ਵਾ। ਤੇ ਮੇਰੀ ਗੱਲ ਸੁਣ, ਤੂੰ ਦਾਦੀ ਦਾ ਧਿਆਨ ਰੱਖੀਂ ਤੇ ਦਾਦੀ ਨੂੰ ਨਾ ਦੱਸੀਂ ਕਿ ਭੂਆ ਦਾ ਫੋਨ ਆਇਆ ਵਾ, ਠੀਕ ਆ?
ਠੀਕ।
ਤੇ ਮੈਂ ਤੇ ਤੇਰੇ ਪਾਪਾ ਜਾਂਦੇ ਆ, ਠੀਕ ਆ? ਚੱਲ ਤੂੰ ਘਰ ਦਾ ਧਿਆਨ ਰੱਖੀਂ ਤੇ ਦਾਦੀ ਦਾ ਵੀ ਧਿਆਨ ਰੱਖੀਂ, ਠੀਕ ਆ?
ਠੀਕ ਆ। ਮੰਮਾ, ਤੁਸੀਂ ਹੁਣ ਜਾਣਾ ਆ?
ਹਾਂ ਪੁੱਤ, ਹੁਣ ਜਾਣਾ ਪੈਣਾ ਵਾ।
ਕਦੋਂ ਕੁ ਆਓਗੇ?
ਪੁੱਤ, ਉੱਥੇ ਜਾ ਕੇ ਹੁਣ ਪਤਾ ਲੱਗੂਗਾ ਨਾ ਕਿੰਨਾ ਕੁ ਟਾਈਮ ਲੱਗਦਾ ਵਾ। ਮੁਸੀਬਤ ਵੇਲੇ ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦੇ ਆ। ਭੈਣ ਜੀ ਹੁਣੀ ਤੇ ਬੜੇ ਘਬਰਾਏ ਸੀ, ਉਹਨਾਂ ਦੀ ਆਵਾਜ਼ ਤੋਂ ਪਤਾ ਲੱਗਣ ਡਿਆ ਸੀਗਾ, ਰੋਣ ਡੇ ਸੀ ਫੋਨ ਤੇ, ਲੱਗਦਾ ਜ਼ਿਆਦਾ ਸੱਟ ਤੁਹਾਡੇ ਫੁੱਫੜ ਜੀ ਨੂੰ ਲੱਗ ਗਈ ਆ। ਤੇ ਉਹ ਫੋਨ ਲੈ ਕੇ ਆ ਤੇ ਮੈਂ ਪਾਪਾ ਨੂੰ ਕਰਾਂ ਫੋਨ ਤੇ ਜਲਦੀ ਆ ਜਾਣ, ਠੀਕ ਆ?
ਠੀਕ।
ਲੈ ਕੇ ਆ ਮੇਰਾ ਪੁੱਤ ਅੰਦਰੋਂ ਫੋਨ ਦੂਜਾ।
ਆ ਲਓ ਮੰਮਾ ਜੀ।
ਲਿਆ।
ਪਾਪਾ ਇਹਦੇ ਨੂੰ ਫੋਨ ਲਾਵਾਂ। ਹੈਲੋ, ਹੈਲੋ, ਆਵਾਜ਼ ਨਹੀਂ ਆਉਂਦੀ? ਹਾਂਜੀ, ਉਹ ਮੇਰੀ ਗੱਲ ਸੁਣੋ, ਬੜੀ ਐਮਰਜੈਂਸੀ ਪੈ ਗਈ ਜੀ। ਭੈਣ ਜੀ ਉਹਨਾਂ ਦਾ ਫੋਨ ਆਇਆ ਸੀ, ਭਾਜੀ ਦਾ ਐਕਸੀਡੈਂਟ ਹੋ ਗਿਆ ਵਾ ਤੇ ਭੈਣ ਜੀ ਬੜਾ ਘਬਰਾਏ ਸੀਗੇ, ਰੋਣ ਡਏ ਸੀ ਫੋਨ ਤੇ। ਮੈਨੂੰ ਲੱਗਦਾ ਜ਼ਿਆਦਾ ਹੀ ਸੱਟ ਲੱਗ ਗਈ ਆ। ਇੰਜ ਕਰੋ ਵੀ ਆਓ ਚੱਲੀਏ। ਅੱਛਾ, ਠੀਕ ਆ, ਮੈਂ ਇੱਥੇ ਆ ਜਾਂ? ਕਿੱਥੇ ਮਿਲੋਗੇ ਤੁਸੀਂ ਮੈਨੂੰ? ਹਾਂਜੀ, ਅੱਛਾ, ਚੌਂਕ 'ਚ ਮੈਂ ਆ ਜਾਂਦੀ ਹਾਂ। ਠੀਕ ਆ, ਠੀਕ ਜੇ, ਠੀਕ ਜੇ, ਮੈਂ ਚੌਂਕ 'ਚ ਆਈ ਤੇ ਜਲਦੀ ਆ ਜਾਓ, ਟਾਈਮ ਨਾ ਲਾਇਓ। ਠੀਕ ਆ, ਮੈਂ ਆਈ ਜੇ ਬਸ। ਠੀਕ। ਨਹੀਂ ਨਹੀਂ, ਮੰਮੀ ਨੂੰ ਨਹੀਂ ਦੱਸਣਾ, ਮੰਮੀ ਤੇ ਅੱਗੇ ਹੀ ਨਹੀਂ ਠੀਕ ਰਹਿੰਦੇ ਤੇ ਮੰਮੀ ਨੂੰ ਨਹੀਂ ਦੱਸਣਾ। ਚਲੋ ਠੀਕ ਹੈ, ਟਾਈਮ ਵੇਸਟ ਨਾ ਕਰੋ ਤੇ ਤੁਸੀਂ ਆ ਜਾਓ ਜਲਦੀ, ਮੈਂ ਵੀ ਨਿਕਲਣ ਲੱਗੀ ਬਸ। ਠੀਕ ਹੈ, ਓਕੇ।
ਹਰਵਿੰਦਰ, ਨਹੀਂ ਹਰਵਿੰਦਰ, ਪਤਾ ਨਹੀਂ ਕਿੱਥੇ ਗਈ ਆ, ਆਵਾਜ਼ ਹੀ ਨਹੀਂ ਸੁਣਦੀ। ਆਵਾਜ਼ਾਂ ਮਾਰ ਮਾਰ ਕੇ ਮੈਂ ਹੰਭ ਗਈ ਆ। ਹਰਵਿੰਦਰ, ਨਹੀਂ ਮੈਨੂੰ ਪਾਣੀ ਦੇ ਘੁੱਟ।
ਦਾਦੀ ਆਵਾਜ਼ਾਂ ਮਾਰਨ ਡੇ ਮੰਮਾ ਨੂੰ, ਪਰ ਮੰਮਾ ਤਾਂ ਇੱਥੇ ਨਹੀਂ ਹੈਗੇ। ਚਲ ਸੁਣ ਕੇ ਆਉਂਦੀ ਕੀ ਆਂਦੇ ਆ। ਦਾਦੀ, ਕੀ ਹੋਇਆ, ਆਵਾਜ਼ਾਂ ਮਾਰਨ ਡੇ ਹੋ?
ਆਖਣਾ ਕੀ ਸੀ, ਤੇਰੀ ਮਾਂ ਨੂੰ ਆਵਾਜ਼ਾਂ ਮਾਰਨ ਡਈ ਹਾਂ। ਮੈਂ ਨਾ ਦਵਾਈ ਖਾਣੀ, ਮੇਰੇ ਦਰਦ ਹੋਣ ਡਈ ਸੀ। ਮੈਂ ਕਿਹਾ ਮੈਨੂੰ ਫੜਾ ਤੇ ਮੈਂ ਖਾ ਲਾਂ।
ਦਵਾਈ ਤੇ ਮੰਮਾ ਨੇ ਰੱਖੀ, ਪਤਾ ਨਹੀਂ ਕਿੱਥੇ ਰੱਖੀ ਆ।
ਤੇ ਮੰਮਾ ਕਿੱਥੇ ਗਈ ਆ?
ਮੰਮਾ ਬਾਜ਼ਾਰ ਗਏ ਆ, ਕੋਈ ਨਹੀਂ ਮੈਂ ਫੋਨ ਕਰਕੇ ਪੁੱਛਦੀ ਆ। ਹਾਏ, ਮੈਂ ਫੋਨ ਕਿੱਥੇ ਰੱਖਤਾ? ਚੇਤਾ ਹੀ ਨਹੀਂ ਹੁੰਦਾ ਮੈਂ ਫੋਨ ਕਿੱਥੇ ਰੱਖਿਆ ਆ। ਫੋਨ ਕਿੱਥੇ ਗਿਆ ਮੇਰਾ? ਹਾਏ, ਮੈਂ ਮੰਮਾ ਨੂੰ ਫੋਨ ਕਿੱਦਾਂ ਕਰਾਂ? ਮੇਰਾ ਤਾਂ ਫੋਨ ਹੀ ਨਹੀਂ ਲੱਭਣ ਡਿਆ।
ਕੀ ਲੱਭਣ ਡਈ ਆ?
ਫੋਨ ਲੱਭਣ ਡਈ ਆ, ਮੰਮਾ ਨੂੰ ਫੋਨ ਕਰਨਾ ਆ।
ਫੋਨ ਤਾਂ ਤੇਰਾ ਆ ਪਿਆ, ਗੇਮਾਂ ਖੇਡਦੀ ਖੇਡਦੀ ਇੱਥੇ ਰੱਖ ਗਈ ਆ ਤੂੰ। ਤੇਰਾ ਹੁਣੇ ਹੀ ਨਹੀਂ ਚੇਤਾ।
ਦਾਦੀ, ਹਾਏ, ਦਾਦੀ ਤੇ ਆਵਾਜ਼ ਹੀ ਨਹੀਂ ਦੇਣ ਡਈ। ਦਾਦੀ, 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 ਹਾਏ, ਦਾਦੀ ਤੇ ਆਵਾਜ਼ ਹੀ ਨਹੀਂ ਦੇਣ ਡਈ। ਦਾਦੀ, ਦਾਦੀ, ਉੱਠ। ਦਾਦੀ, ਹਾਏ, ਪਤਾ ਨਹੀਂ ਕੀ ਹੋ ਗਿਆ ਦਾਦੀ ਨੂੰ, ਦਾਦੀ ਤੇ ਆਵਾਜ਼ ਹੀ ਨਹੀਂ ਦੇਣ ਡਈ। ਦਾਦੀ, ਹਾਏ, ਮੈਂ ਫੋਨ ਕਰਦੀ ਮੰਮਾ ਨੂੰ ਕਿ ਦਾਦੀ ਤੇ ਆਵਾਜ਼ ਹੀ ਨਹੀਂ ਦੇਣ ਡੇ। ਫੋਨ ਦੀ ਵੀ ਬੈਟਰੀ ਡੈਡ ਆ। ਮੈਂ ਇੰਨਾ ਚਿਰ ਹੀ ਗੇਮ ਖੇਡਦੀ ਰਹੀ ਕਿ ਜਿਹੜੀ ਬੈਟਰੀ ਲੋ ਹੋ ਗਈ ਆ। ਹੁਣ ਕੀ ਕਰਾਂ ਮੈਂ? ਚਲ ਮੈਂ ਬਾਹਰ ਵੇਖਦੀ ਆ, ਜੇ ਬਾਹਰ ਕੋਈ ਹੋਇਆ ਉਹਨਾਂ ਤੇ ਫੋਨ ਤੋਂ ਮੰਮਾ ਨੂੰ ਫੋਨ ਕਰ ਲੈਂਦੀ ਆ। ਹਾਏ, ਬਾਹਰ ਤਾਂ ਕੋਈ ਵੀ ਨਹੀਂ ਦਿਖਣ ਡਿਆ। ਹਾਏ, ਹੁਣ ਮੈਂ ਕੀ ਕਰਾਂ? ਹੁਣ ਮੈਂ ਕੀ ਕਰਾਂ? ਬਾਹਰ ਵੀ ਨਹੀਂ ਮੈਨੂੰ ਕੋਈ ਦਿਖਿਆ। ਮੈਂ ਕਿਹਦੇ ਕੋਲ ਹੈਲਪ ਲਵਾਂ? ਮੇਰੀ ਗਲਤੀ ਆ, ਮੈਨੂੰ ਇੰਨਾ ਫੋਨ ਨਹੀਂ ਵੇਖਣਾ ਚਾਹੀਦਾ। ਮੰਮਾ ਨੇ ਮੈਨੂੰ ਕਿਹਾ ਵੀ ਸੀ ਬਹੁਤੀ ਗੇਮ ਨਾ ਖੇਡੀ। ਹੁਣ ਮੈਂ ਕੀ ਕਰਾਂ? ਕਿਹਨੂੰ ਕਰਾਂ ਫੋਨ? ਕਿਵੇਂ ਕਰਾਂ ਫੋਨ? ਦੋਸਤੋ, ਜਿਹੜੀ ਗਲਤੀ ਮੈਂ ਕੀਤੀ, ਉਹ ਗਲਤੀ ਤੁਸੀਂ ਨਾ ਕਰਿਓ। ਜਿਸ ਤਰ੍ਹਾਂ ਕਿ ਹੁਣ ਮੈਨੂੰ ਐਮਰਜੈਂਸੀ ਪਈ ਤੇ ਮੈਂ ਗੇਮ ਖੇਡ ਖੇਡ ਕੇ ਫੋਨ ਦੀ ਬੈਟਰੀ ਡੈੱਡ ਕਰ ਦਿੱਤੀ ਸੀ, ਜਿਸ ਨਾਲ ਕਿ ਮੈਂ ਮੰਮਾ ਨੂੰ ਫੋਨ ਨਹੀਂ ਕਰ ਪਾਈ ਤੇ ਮੇਰੀ ਦਾਦੀ ਦੀ ਤਬੀਅਤ ਜ਼ਿਆਦਾ ਹੀ ਖਰਾਬ ਹੋ ਗਈ। ਸੋ ਤੁਸੀਂ ਵੀ ਫੋਨ ਵੇਖਣਾ ਅਵੋਇਡ ਕਰੋ। ਐਮਰਜੈਂਸੀ ਵੇਲੇ ਹੀ ਫੋਨ ਯੂਜ਼ ਕਰੋ, ਅਦਰਵਾਈਜ਼ ਅਵੋਇਡ ਕਰੋ।
ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਵਿੱਚ ਜੇ ਕੋਈ ਗਲਤੀ ਹੋਵੇ ਤੇ ਮਾਫ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ।
ਸਾਡਾ ਚੈਨਲ VEHRA Punjab Da ਸਬਸਕ੍ਰਾਈਬ ਕਰਨਾ। ਧੰਨਵਾਦ।